ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅਸੀਂ ਆਏ ਸੀ ਹਜ਼ੂਰ ਸਾਹਿਬ ਦੀ ਯਾਤਰਾ ਤੇ, ਤੇ ਅਸੀਂ ਸਾਰੇ ਦਰਸ਼ਨ ਮੇਲੇ ਕਰ ਲਏ ਇੱਥੇ ਜਿੰਨੇ ਵੀ ਗੁਰਦੁਆਰਾ ਸਾਹਿਬ ਸੀ। ਤੇ ਅੱਜ ਸਾਡੀ ਘਰ ਵਾਪਸੀ ਏ। ਅਸੀਂ 8 ਦਿਨਾਂ ਬਾਅਦ ਅੱਜ ਵਾਪਸ ਆ ਰਹੇ ਹਾਂ ਤੇ ਬਹੁਤ ਆਨੰਦ ਆਇਆ ਵਾ, ਬਹੁਤ ਜ਼ਿਆਦਾ ਵਧੀਆ ਲੱਗਾ ਸਾਨੂੰ ਇੱਥੇ। ਬਹੁਤ ਬਾਅਦ ਅਸੀਂ ਵਾਪਸ ਚੱਲੇ ਆ ਤੇ ਦਰਸ਼ਨ ਮੇਲੇ ਹੋ ਗਏ ਗੁਰਾਂ ਦੇ।
ਹਾਂ, ਹਾਲੇ ਹਾਂ, ਰਸਤੇ 'ਚ ਗਵਾਲੀਅਰ,
ਰਸਤੇ 'ਚ ਅਸੀਂ ਹੁਣ ਗਵਾਲੀਅਰ ਤਾਂ ਬੰਦੀ ਛੋੜ ਜਿਹੜਾ ਗੁਰਦੁਆਰਾ ਸਾਹਿਬ, ਉਹ ਉਹਨਾਂ ਦੇ ਦਰਸ਼ਨ ਕਰਾਂਗੇ ਤੇ ਫਿਰ ਜਿਹੜਾ ਉੱਥੇ ਕਿਲ੍ਹਾ ਵਾ ਉਹਨਾਂ ਦੇ ਮਤਲਬ ਦੇਖਾਂਗੇ ਸਾਰਾ, ਤੁਹਾਨੂੰ ਦਿਖਾਵਾਂਗੇ ਨਾਲ। ਤੇ ਬਾਕੀ ਤੁਹਾਨੂੰ ਹਾਂਜੀ, ਇੱਥੋਂ ਸਾਰੇ ਵੇਖ ਲਏ ਤੇ ਤੁਹਾਨੂੰ ਗਾਂਹ ਫਿਰ ਵੀਡੀਓ ਤੇ ਦੱਸਦੇ ਆ ਕਿੱਦਾਂ ਕਿੱਦਾਂ ਦਰਸ਼ਨ ਮੇਲੇ ਕਰਦੇ ਆ ਤੇ ਕਿੱਦਾਂ ਤੁਹਾਨੂੰ ਜਗ੍ਹਾ ਦਿਖਾਉਂਦੇ ਆ।
ਇੱਥੋਂ ਆਪਾਂ ਇੱਥੇ ਆਪਾਂ ਸਾਰੇ ਮੰਨ ਲਓ ਵੇਖ ਲਿਆ ਗੁਰਦੁਆਰੇ।
ਵਾਹਿਗੁਰੂ ਸੋ ਨਿਹਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇੱਥੋਂ ਆਪਾਂ ਨੰਦੇੜ ਸਾਹਿਬ ਤੋਂ ਨਿਕਲ ਕੇ ਹੁਣ ਡੀਜ਼ਲ ਟੈਂਕੀ ਫੁੱਲ ਕਰਾਈ ਆ ਤੇ ਇੱਥੇ ਰੇਟ ਹੈਗਾ ਏ 92 ਰੁਪਏ, 75 ਲੀਟਰ ਤੇਲ ਪੈ ਗਿਆ।
ਆ ਮਛਲੀ
ਆ ਬਈ ਮਿੱਤਰ, ਸਾਡੇ ਪਿਆਰੇ ਨੂੰ ਲੱਗੀ ਸੀ ਬੜੀ ਭੁੱਖ।
ਇਹ ਮੱਛੀ ਹੈ?
ਇਹ ਦਾਲ। ਅੱਛਾ,
मच्छी नहीं है, मिर्ची है।
ਮਿਰਚੀ ਹੈ ਜੀ, ਇਹ ਦਾਲ ਹੈ,
हाँ, दाल तड़का।
ਦਾਲ ਤੜਕਾ। ਅਸੀਂ ਖਾਣੀ ਸੀ ਕੋਈ ਦੇਸੀ ਢਾਬੇ ਤੇ ਰੋਟੀ। ਟਰੱਕਾਂ ਵਾਲੇ ਸਾਨੂੰ ਹੁਣ ਲੱਭਾ ਬੜਾ ਵਧੀਆ ਢਾਬਾ, ਪੂਰਾ ਦੇਸੀ ਸਟਾਈਲ।
ਇਹ ਮਿਰਚਾਂ ਨੇ ਨਾ ਗੱਲ। ਆਪਾਂ ਰਾਜਸਥਾਨ ਗਏ ਜੇ ਘੁੰਮਣ ਫਿਰਨ ਜਾਵੇ, ਉੱਥੇ ਇੱਕ ਦੋ ਢਾਬੇ ਇਹੋ ਜਿਹੇ ਹੈਗੇ ਆ ਜਿੱਥੇ ਆਪਾਂ ਖੁਦ ਕੁਕਿੰਗ ਕਰ ਸਕਦੇ ਆ।
ਤੇ ਆਹ ਵੇਖੋ ਮੰਜੀਆਂ ਦੇ ਨਾਲ ਫੱਟਾ ਪਿਆ ਤੇ ਆਹ ਨਾਲ ਮਿਰਚਾਂ ਪਾਈਆਂ, ਤੜਕੇ ਵਾਲੀ ਦਾਲ ਆ। ਤੇ ਹੁਣ ਖਾਂਦੇ ਆ ਫੁਲਕੇ ਤੇ ਵੇਖਦੇ ਆ ਸਵਾਦ ਕਿਵੇਂ ਦਾ। ਆਪਾਂ ਚਾਹ ਪੀਣ ਰੁਕੇ ਸੀ ਨਾਗਪੁਰ ਦੇ ਕੋਲ। ਇਹ ਕੌਣ ਸਾ ਸ਼ਹਿਰ ਜੀ?
पथरोट।
ਪਥਰੋਟ, ਛੋਟਾ ਕਸਬਾ, ਜਿਵੇਂ ਕੋਟੀ ਸਿੰਘ ਆਪਣਾ ਛੋਟਾ ਕਸਬਾ ਪਥਰੋਟ।
शहर नहीं है तो छोटा कस्बा है जी।
ਇਹ ਦੇਖੋ ਰਿਆਜ਼ ਫਰੂਟ ਕੰਪਨੀ ਪਥਰੋਟ, ਇਸ ਬਾਈ ਕੀ, ਇਸ ਵੀਰ ਦੀ ਕੰਪਨੀ ਹੈ ਜੀ। ਇਹਨਾਂ ਦੀਆਂ ਗੱਡੀਆਂ ਆਪਣੇ ਪੰਜਾਬ ਨੂੰ ਆਉਂਦੀਆਂ ਕਿੰਨੂ ਲੈ ਕੇ, ਜਲੰਧਰ ਜਾਂਦੀਆਂ। ਤੇ ਵੀਰ ਮਿਲੇ ਸੀ ਇੱਥੇ, ਇਹਨਾਂ ਨੇ ਬਹੁਤ ਮਾਣ ਆਪਣਾ ਕੀਤਾ ਹੈ।
ਅਬੋਹਰ ਵੀ ਜਾਂਦਾ ਹੈ।
ਅਬੋਹਰ ਵੀ ਜਾਂਦੀਆਂ ਜੀ।
ਹਾਂ,
ਦੇਖੋ ਕਿੰਨੀ ਵੱਡੀ ਕੰਪਨੀ ਹੈ, ਤੁਹਾਨੂੰ ਦਿਖਾਉਣੇ ਕੰਪਨੀ। ਆਹ ਕਿੰਨੂ ਪੈਕ ਹੋ ਰਿਹਾ, ਆਹ ਦੇਖੋ ਜੀ ਕਿੰਨੂ ਬਹੁਤ ਵਧੀਆ ਕਿੰਨੂ ਪੈਕ ਹੋ ਰਿਹਾ ਆ ਸਾਰੇ ਇੱਥੇ। ਇਹ ਕੱਲਾ ਕਿੰਨੂ ਹੀ ਪੈਕ ਕਰਦੇ ਇੱਥੇ? ਕਿੰਨੂ ਕੱਲਾ, ਅਕੇਲਾ ਕਿੰਨੂ?
ਇਸ ਵੀਰ ਨੇ ਬਹੁਤ ਮਾਣ ਕੀਤਾ। ਇਹ ਕਹਿੰਦੇ ਕਿ ਤੁਹਾਨੂੰ ਹੁਣ ਕਿੰਨੂ ਆਪਾਂ ਭੇਜਣੇ ਭੇਜਣੇ ਆ। ਆ ਦੇਖੋ, ਕਰੇਟ ਫੜਿਆ ਕਿੰਨੂਆਂ ਦਾ ਤੇ ਆਪਾਂ ਬਹੁਤ ਮਨਾ ਕੀਤਾ ਸੀ, ਪਰ ਇਹ ਕਹਿੰਦੇ ਨਹੀਂ, ਹੁਣ ਕਿੰਨੂ ਲੈ ਕੇ ਹੀ ਜਾਓ ਤੁਸੀਂ।
ਮੈਂ ਤਾਂ ਕਿਹਾ, ਮੈਂ ਰੱਖੀ ਚਨੇ, ਹੁਣ ਧੱਕਾ ਕਰਦੇ ਪਏ ਆ। ਇਹਦੇ ਵਿੱਚ ਪਾਈਏ।
ਖੀਚਣੇ ਨਹੀਂ ਕਿੰਨੂ।
ਉਹ ਫਿਰ ਖਿੱਚਣੇ ਨਹੀਂ, ਕੁਛ ਰੱਖ ਲਓ, ਚੱਲ ਖਾਣਾ
नहीं, वो बहुत मीठा है, बहुत मीठा है।
ਕੋਈ ਸਾਫਾ ਲਿਫਾਫਾ ਲਿਫਾਫਾ ਹੀ ਨਾ ਵੇ, ਕੋਈ ਲਿਫਾਫਾ ਹੋ
ਬਾਬਾ ਨਹੀਂ ਇੱਥੇ ਗੈਪ ਹੈਗਾ, ਇੱਥੇ ਰੱਖ ਦਿਓ ਫਿਰ।
ठीक है यार।
ਆ ਦੇਖੋ, ਇੱਧਰ ਰਖਾ ਲਓ।
ਆ ਬੂਟ ਕੱਢ ਦੇ, ਸ਼ੂ ਕੱਢ ਦੇ ਨੇ, ਕਿੰਨੂੰ ਧੋਲਾਂਗੇ।
ਆਹੋ, ਬਾਹਰੋਂ ਤਾਂ ਛਿੱਲੇ ਜਾਣੇ ਆ।
ਹਾਂ, ਉਹ ਕੱਢ ਦੇ, ਬੂਟ ਕੱਢ ਦੇ। ਸਾਰੇ ਨਹੀਂ ਨਾ ਪਾਉਂਦੇ ਜਿੰਨੇ ਕੁ ਆਪਾਂ ਬਸ ਬਾਈ ਬਾਈ ਸਾਰੇ ਮਤ ਕਰੋ, ਸਾਰੇ ਡਲੇ ਸਾਰੇ ਖਰਾਬ भैया, खराब हो जाएंगे।
अरे खा लो खा लो खा लो, कोई दिक्कत की बात नहीं, खाओ खाओ। अरे क्या खराब होंगे यार, बहुत
नहीं नहीं, खराब हो जाएंगे।
ਇਹ ਤਾਜ਼ੇ ਆ ਨਾ।
टाइट माल है, ताजा माल है।
ਵੇਖੋ, ਵੀਰ ਨੂੰ ਕਿੰਨੂ ਦਾ ਕਰੇਟ ਭਰਿਆ, ਕਰੇਟ ਭਰ ਕੇ ਦੇ ਦਿੱਤਾ ਆਪਾਂ ਨੂੰ।
क्रेट भर के ही दे दो एक।
ठीक है।
हाँ जी, मेहरबानी।
क्या नाम है? भांजो अनिल भाई का शुएब।
ਆਪ ਉਸਕਾ ਭਾਂਜਾ ਭਾਂਜਾ।
बहुत अच्छा बंदा यार, मान के।
चलो और नंबर दे दिया, जरूरत पड़े बता देना पंजाब में। हाँ, अभी आएंगे इंशाल्लाह।
जब भी पंजाब में आना जरूर मिलना।
ਆ ਤਾਜ਼ੇ ਕਿੰਨੂ ਹੈ, ਬਿਲਕੁਲ ਫਰੈਸ਼।
ठीक है ना?
फिरोजपुर आओ, मोगे में आओ, फोन लगा लेना, हम उधर ही होते हैं।
ਹਲੇ ਬਗੀਚੇ ਤੋਂ ਉਹਨਾਂ ਨੇ ਤੋੜ ਕੇ ਲਿਆਂਦੇ ਬਾਗ ਤੋਂ।
मोगा आएंगे, मोगा।
हाँ, मोगा आ गए, वो इसका नंबर दे दिया ये मेरे से।
ਤੁਹਾਨੂੰ ਗੱਡੀਆਂ ਦਿਖਾਈਆਂ ਸੀ, ਹੁਣੇ ਗੱਡੀਆਂ ਆਈਆਂ ਹਲੇ।
ਲਓ ਵੀ ਮਿੱਤਰੋ, ਆਪਾਂ ਆ ਗਏ ਆ ਭੋਪਾਲ ਸ਼ਹਿਰ। ਟਾਈਮ ਹੋ ਗਿਆ 4:39 ਤੇ ਆਪਾਂ ਪਹੁੰਚ ਚੁੱਕੇ ਆ ਭੋਪਾਲ। ਹੁਣ ਆਪਾਂ ਭੋਪਾਲ ਤੋਂ ਜਾਵਾਂਗੇ ਗਵਾਲੀਅਰ ਕਿਲੇ ਦੇ ਵਿੱਚ, ਜਿਹੜਾ ਕਿ ਆਪਾਂ ਅੱਜ ਕੱਲ ਸ਼ਾਮ ਨੂੰ ਤੁਰੇ ਸੀ ਉੱਥੋਂ, ਨੰਦੇੜ ਸਾਹਿਬ ਤੋਂ, ਹਜ਼ੂਰ ਸਾਹਿਬ ਤੋਂ ਆਪਾਂ ਤੁਰੇ ਸੀ 5 ਵਜੇ ਦੇ ਲਾਗੇ ਤਾਗੇ ਤੁਰੇ ਸੀ ਮੰਨ ਲਓ, ਤੇ ਆਪਾਂ ਮੰਨ ਲਓ ਭੋਪਾਲ ਪਹੁੰਚ ਗਏ ਹਾਂ 4:39 ਤੇ। ਤੇ ਹੁਣ ਆਪਾਂ ਸਿੱਧਾ ਜਾ ਰਹੇ ਹਾਂ ਗਵਾਲੀਅਰ ਦੇ ਕਿਲੇ 'ਚ। ਹਾਲੇ 7 ਘੰਟੇ 6 ਘੰਟਿਆਂ ਦਾ ਰਸਤਾ ਇੱਥੋਂ ਦਿਖਾ ਰਿਹਾ, ਮੰਨ ਲਓ 436 ਕਿਲੋਮੀਟਰ। ਬਾਕੀ ਸ਼ਹਿਰ ਬਹੁਤ ਹੀ ਵਧੀਆ ਬਣਿਆ ਹੈ ਭੋਪਾਲ ਸ਼ਹਿਰ। ਹੁਣ ਤੁਹਾਨੂੰ ਅੱਗੇ ਗਵਾਲੀਅਰ ਦਾ ਕਿਲਾ ਵਿਖਾਉਣੇ ਆ। 435-36 ਕਿਲੋਮੀਟਰ ਰਹਿ ਚੁੱਕਿਆ ਸਫ਼ਰ ਆਪਣਾ।